ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਕਾਫੀ ਦਿਨਾਂ ਦੇ ਬਾਅਦ ਵੀਡੀਓ ਲੱਗੀ ਆ ਬਣਾਉਣ ਤੇ ਬਹੁਤ ਸਾਰੇ ਆਪਾਂ ਚੇਂਜ ਕੀਤੇ ਆ ਆਪਣੇ ਗਾਰਡਨ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇਹ ਮੈਂ ਗਰੋ ਬੈਗ ਮੰਗਵਾਏ ਆ ਅਠਾਰਾਂ ਬਾਈ ਅਠਾਰਾਂ ਦੇ, ਕੁਛ ਮੰਗਵਾਏ ਮੈਂ ਪੰਦਰਾਂ ਬਾਈ ਪੰਦਰਾਂ ਦੇ। ਪੰਦਰਾਂ ਵਾਲੇ ਜਿਹੜੇ ਆ ਉਧਰਲੀ ਸਾਈਡ ਪਏ ਆ, ਇਹ ਵਾਲੇ ਹੈਗੇ ਆ ਆਪਣੇ ਕੋਲ ਅਠਾਰਾਂ ਬਾਈ ਅਠਾਰਾਂ ਦੇ। ਤੇ ਇਹਦੇ ਵਿੱਚ ਆਪਾਂ ਮਿੱਟੀ ਭਰ ਲਈ ਆ ਅੱਧੀ, ਅੱਧੇ ਆਪਾਂ ਇਸ ਤਰ੍ਹਾਂ ਥੱਲਿਓਂ ਪੱਤਿਆਂ ਨਾਲ ਭਰ ਦਿੱਤੇ ਆ। ਮੇਰੇ ਕੋਲ ਪੱਤੇ ਕਾਫੀ ਪਏ ਸੀਗੇ ਪੁਰਾਣੇ, ਜਿਹੜੇ ਕਿ ਸਾਲ ਦੋ ਸਾਲ ਤੋਂ ਆਪਣੇ ਕੋਲ ਬਿਲਕੁਲ ਗਲ ਚੁੱਕੇ ਸੀ, ਉਹ ਪਏ ਸੀ, ਤਾਂ ਆਪਾਂ ਥੱਲੇ ਅੱਧਾ ਗਰੋ ਬੈਗ ਪੱਤਿਆਂ ਦੇ ਨਾਲ ਭਰ ਦਿੱਤਾ ਤੇ ਬਾਕੀ ਆਪਾਂ ਉੱਤੇ ਮਿੱਟੀ, ਕੰਪੋਸਟ ਤੇ ਜਿਹੜੀ ਗੋਬਰ ਦੀ ਗਲੀ ਸੜੀ ਖਾਦ ਉਹ ਮਿਲਾ ਕੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਆਪਾਂ ਗਰੋ ਬੈਗ ਜਿਹੜੇ ਆ ਉਹ ਤਿਆਰ ਕਰ ਲਏ। ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਇਹਦੇ ਵਿੱਚ ਮੈਂ ਪੱਤਿਆਂ ਦੀ ਖਾਦ ਜਿਹੜੀ ਉਹ ਪਾਈ ਆ, ਤਾਂ ਕਿ ਆਪਾਂ ਨੂੰ ਬਾਅਦ ਵਿੱਚ ਕੋਈ ਵੀ ਜ਼ਿਆਦਾ ਇਹਨੂੰ ਕੋਈ ਫਰਟੀਲਾਈਜ਼ਰ ਨਾ ਦੇਣਾ ਪਵੇ। ਤੇ ਇਹ ਜਿਹੜੇ ਇੱਧਰ ਅੱਠ ਗਰੋ ਬੈਗ ਆ, ਇਹਦੇ ਵਿੱਚ ਪੰਜ ਪੰਜ ਜਾਂ ਛੇ ਛੇ ਦਾਣੇ ਜਿਹੜੇ ਮੈਂ ਸਵੀਟ ਕੋਰਨ ਦੇ ਉਹ ਲਗਾ ਦਿੱਤੇ ਆ, ਪਰ ਹਲੇ ਉੱਗੇ ਨਹੀਂ ਹੈਗੇ। ਜਦੋਂ ਉੱਗ ਜਾਣਗੇ ਇੱਕ ਦੋ ਦਿਨ ਤੱਕ, ਫਿਰ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾ ਦਾਂਗੇ। ਇਹ ਮੈਂ ਲਾਈ ਆ ਜੀ ਪੀਲੇ ਰੰਗ ਦੀ ਜ਼ੁਕੀਨੀ। ਇਹ ਵੀ ਆਪਣੀ ਜਿਹੜੇ ਬੂਟੇ ਤਿਆਰ ਹੋ ਚੁੱਕੇ ਆ ਤੇ ਇਹਨਾਂ ਨੂੰ ਵੀ ਹੁਣ ਆਪਾਂ ਪੱਟ ਕੇ ਇੱਥੋਂ ਤੇ ਦੂਸਰੇ ਗਰੋ ਬੈਗ ਦੇ ਵਿੱਚ ਜਿਹੜੇ ਆ ਉਹ ਲਗਾ ਦਾਂਗੇ। ਇੱਧਰ ਆਪਣੇ ਕੁਛ ਲੱਗੀਆਂ ਹੋਈਆਂ ਇਹ ਫਲੀਆਂ, ਇਹ ਆਪਣੇ ਲੌਕੀ ਦੇ ਬੂਟੇ ਆ, ਤੁਸੀਂ ਦੇਖ ਸਕਦੇ ਹੋ ਦੋ ਲਗਾਏ ਆ ਮੈਂ। ਇਹ ਇਹ ਵੱਡਾ ਸਾਰਾ ਡਰਮ ਆ ਮੇਰੇ ਕੋਲ, ਜਿਹੜਾ ਕਣਕ ਵਾਲਾ ਡਰਮ ਹੁੰਦਾ ਆਪਣਾ, ਉਹਨੂੰ ਕੱਟ ਕੇ ਤੇ ਦੋ ਹਿੱਸੇ ਮੈਂ ਕਰ ਲਏ ਸੀ ਤੇ ਦੋ ਦੇ ਵਿੱਚ ਇੱਕ ਦੇ ਵਿੱਚ ਮੈਂ ਭਿੰਡੀਆਂ ਲਗਾਈਆਂ ਹੋਈਆਂ ਲਾਲ ਰੰਗ ਵਾਲੀਆਂ ਤੇ ਇੱਕ ਵਿੱਚ ਮੈਂ ਇਹ ਕੱਦੂ ਲਗਾਏ ਲਗਾਏ ਆ। ਤੇ ਆਪਾਂ ਭਿੰਡੀਆਂ ਵੀ ਤੁਹਾਨੂੰ ਦਿਖਾਉਂਦੇ ਆ ਅੱਗੇ। ਇੱਧਰ ਆਪਾਂ ਲਿਖਾ ਪੰਦਰਾਂ ਬਾਈ ਪੰਦਰਾਂ ਦੇ ਗਰੋ ਬੈਗ ਆ, ਇਹਦੇ ਵਿੱਚ ਮੈਂ ਦੋ ਦੋ ਬੂਟੇ ਜਿਹੜੇ ਭਿੰਡੀ ਦੇ ਲਗਾਤੇ ਆ। ਇਹ ਭਿੰਡੀ ਦੇ ਬੂਟੇ ਆਪਣੇ ਲਗਭਗ ਹੋ ਚੁੱਕੇ ਆ, ਮਹੀਨਾ ਸਵਾ ਮਹੀਨੇ ਦੇ ਹੋ ਚੁੱਕੇ ਆ ਤੇ ਹੁਣ ਮੈਂ ਇਹਨਾਂ ਨੂੰ ਪੱਟ ਕੇ ਗਰੋ ਬੈਗ ਦੇ ਵਿੱਚ ਇਸ ਤਰ੍ਹਾਂ ਕਰ ਦਿੱਤਾ। ਦੋ ਦੋ ਬੂਟੇ ਲਗਾਤੇ ਮੈਂ ਇੱਕ ਗਰੋ ਬੈਗ 'ਚ, ਕਿਉਂਕਿ ਇਹ ਕਾਫੀ ਵੱਡੇ ਜਿਹੜੇ ਆ ਉਹ ਗਰੋ ਬੈਗ ਆ ਮੇਰੇ, ਤੇ ਦੋ ਦੋ ਬੂਟੇ ਆਰਾਮ ਦੇ ਨਾਲ ਇਹਦੇ ਵਿੱਚ ਚੱਲ ਜਾਣੇ ਆ। ਇੱਧਰ ਆਪਣੇ ਲੱਗੇ ਹੋਏ ਆ dragon fruit, dragon plant sorry, fruit ਤਾਂ ਨਹੀਂ ਹਜੇ ਲੱਗਾ। ਉਮੀਦ ਆ ਵੀ ਇਸ ਸਾਲ ਇਹਨਾਂ ਨੂੰ ਲੱਗ ਆਉਣਗੇ, ਕਿਉਂਕਿ ਇਹ ਸਾਲ ਤੋਂ ਉੱਪਰ ਦੇ ਬੂਟੇ ਹੋ ਚੁੱਕੇ ਆ। ਤੇ ਇਹਨਾਂ ਨੂੰ ਵੀ ਦੋ ਕੁ ਦਿਨ ਹੀ ਹੋਏ ਹਜੇ ਇਹਨਾਂ ਨੂੰ ਮੈਂ ਇੱਧਰ ਸ਼ਿਫਟ ਕੀਤਾ ਆ ਆਪਣੇ ਭਿੰਡੀਆਂ ਦੇ ਬੂਟਿਆਂ ਨੂੰ, ਇਸ ਕਰਕੇ ਥੋੜ੍ਹੀਆਂ ਹਜੇ ਕੁਮਲਾਈਆਂ ਹੋਈਆਂ। ਤੇ ਇੱਧਰ ਆਪਾਂ ਕੁਛ ਲਗਾਤੀ ਆ ਸ਼ਿਮਲਾ ਮਿਰਚ ਤੇ ਕੌੜੀ ਮਿਰਚ ਦੀ ਪਨੀਰੀ। ਬਾਕੀ ਆਪਣੀ ਜ਼ੁਕੀਨੀ ਦੇ ਬੂਟੇ ਤੁਸੀਂ ਦੇਖ ਸਕਦੇ ਹੋ ਕਾਫੀ ਵੱਡੇ ਹੋ ਚੁੱਕੇ ਆ। ਇਹ ਆਪਣੇ ਇੱਧਰ ਹੈਗੇ ਟਮਾਟਰ, ਜ਼ੁਕੀਨੀ, ਚੱਪਣ ਕੱਦੂ, ਇਹ ਸਾਰੇ ਹੀ ਮਿਕਸ ਮੈਂ ਲਗਾਏ ਹੋਏ ਆ ਤੇ ਨੇੜੇ ਨੇੜੇ ਰੱਖੇ ਹੋਏ ਆ ਤਾਂ ਕਿ ਇਹਨਾਂ ਨੂੰ ਗਰਮੀ ਜਿਹੜੀ ਆ ਉਹ ਜ਼ਿਆਦਾ ਮਹਿਸੂਸ ਨਾ ਹੋਵੇ। ਤੇ ਇਹ ਆਪਾਂ ਇੱਧਰ ਕੁਛ ਮਿਰਚਾਂ ਲਗਾਤੀਆਂ ਆ, ਸ਼ਿਮਲਾ ਮਿਰਚਾਂ।
ਇੱਧਰ ਮੈਂ ਜ਼ੁਕੀਨੀ ਦੇ ਬੂਟੇ ਵੀ ਪੱਟ ਕੇ ਤੁਸੀਂ ਦੇਖ ਸਕਦੇ ਹੋ ਅਲੱਗ-ਅਲੱਗ ਕਰ ਦਿੱਤੇ ਆ। ਇਹ ਕੁਛ ਲੱਗਾ ਹੋਇਆ ਹਰਾ ਪਿਆਜ਼। ਹਰੇ ਪਿਆਜ਼ ਦੇ ਵਿੱਚ ਹੀ ਆਪਾਂ ਭਿੰਡੀ ਦੇ ਬੂਟੇ ਲਗਾ ਦਿੱਤੇ ਆ, ਕਿਉਂਕਿ ਹਰਾ ਪਿਆਜ਼ ਆਪਾਂ ਹੁਣ ਪੱਟ ਲਿਆ ਕਰਨਾ ਥੋੜ੍ਹਾ ਥੋੜ੍ਹਾ ਤੇ ਬਾਅਦ ਵਿੱਚ ਆਪਣੀ ਭਿੰਡੀ ਦੇ ਬੂਟੇ ਤਿਆਰ ਹੋ ਜਾਣਗੇ। ਇਹ ਲੱਗੇ ਹੋਏ ਜੀ ਖਰਬੂਜੇ ਤੇ ਹਦਵਾਣੇ ਦੀਆਂ ਕੁਛ ਵੇਲਾਂ ਲੱਗੀਆਂ ਹੋਈਆਂ। ਇਹ ਮਿਰਚਾਂ, ਇੱਧਰ ਸਾਰੀ ਭਿੰਡੀ ਜ਼ਿਆਦਾ ਲਗਾਈ ਹੋਈ ਆ ਮੈਂ। ਇੱਧਰ ਆਪਣੇ ਲੱਗੇ ਹੋਏ ਆ ਚੁਕੰਦਰ। ਚੁਕੰਦਰ ਮੇਰੇ ਕੋਲ ਕਾਫੀ ਲੱਗੇ ਹੋਏ ਆ, ਤਿੰਨ ਚਾਰ ਕਰੇਟ ਹੀ ਆ ਚੁਕੰਦਰ ਦੇ। ਇਹ ਲੱਗੀ ਹੋਈ ਮੇਰੇ ਕੋਲ ਗਰਮੀਆਂ ਵਾਲੀ ਪਾਲਕ। ਇਹ ਪਾਲਕ ਲਗਭਗ ਮਈ ਜੂਨ ਤੱਕ ਚੱਲ ਜਾਂਦੀ ਆਰਾਮ ਦੇ ਨਾਲ ਹੀ, ਕਿਉਂਕਿ ਇਹਨੂੰ ਛੇਤੀ ਕੀਤਿਆਂ ਜਿਹੜੇ ਸੀਡ ਆ ਉਹ ਨਹੀਂ ਨਿਕਲਦੇ। ਤੁਸੀਂ ਦੇਖ ਸਕਦੇ ਹੋ ਹਲੇ ਬਿਲਕੁਲ ਵੀ ਇਹਨੂੰ ਜਿਹੜੇ ਬੀਜ ਆ ਉਹ ਨਹੀਂ ਲੱਗੇ ਤੇ ਬਿਲਕੁਲ ਹਰੀ ਭਰੀ ਪਾਲਕ ਆਪਣੀ। ਤੇ ਚੁਕੰਦਰ ਦਾ ਸਾਈਜ਼ ਵੀ ਆਪਣੇ ਬਹੁਤ ਵੱਡੇ ਵੱਡੇ ਚੁਕੰਦਰ ਵੀ ਹੋਏ ਪਏ ਆ ਵਿੱਚ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਆ ਓਨੇ ਕੁ ਆਪਾਂ ਪੱਟੀ ਦੇ ਆ, ਕਿਉਂਕਿ ਚੁਕੰਦਰ ਵੀ ਇੱਕ ਇਹੋ ਜਿਹਾ ਫਲ ਤੁਸੀਂ ਕਹਿ ਸਕਦੇ ਹੋ, ਸਬਜ਼ੀ ਕਹਿ ਸਕਦੇ ਹੋ, ਜਿਹੜਾ ਕਿ ਛੇਤੀ ਕੀਤਿਆਂ ਖਰਾਬ ਨਹੀਂ ਹੁੰਦਾ। ਕਾਫੀ ਟਾਈਮ ਇਸ ਤਰ੍ਹਾਂ ਹੀ ਲੱਗੇ ਰਹਿੰਦੇ ਆ। ਦੇਖੋ ਤੁਸੀਂ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੁੰਦੀ ਇੱਕ ਦੋ ਪੀਸ ਓਨੇ ਕੁ ਆਪਾਂ ਕੱਢ ਕੇ ਲੈ ਜੀਦੇ ਆ ਤੇ ਬਾਕੀ ਇਸ ਤਰ੍ਹਾਂ ਇਹਨਾਂ ਨੂੰ ਪਾਣੀ ਡੇਲੀ ਦੇ ਦਈਦਾ, ਕਿਉਂਕਿ ਪਾਣੀ ਦੀ ਕਮੀ ਨਾ ਹੋਵੇ। ਤੇ ਜੇ ਪਾਣੀ ਦੀ ਕਮੀ ਹੋਊਗੀ ਫਿਰ ਇਹ ਸੁੱਕਣਗੇ, ਨਹੀਂ ਤਾਂ ਇਹ ਇੱਦਾਂ ਹੀ ਹਲੇ ਦੋ ਤਿੰਨ ਮਹੀਨੇ ਇਹਨਾਂ ਨੇ ਚੱਲ ਜਾਣਾ। ਇਹ ਮੈਂ ਦੋ ਪੱਟ ਲਏ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ। ਤੇ ਇੱਧਰ ਆਪਣੀ ਲੱਗੀ ਹੋਈ ਆ ਬੰਦ ਗੋਭੀ। ਇਹ ਵੀ ਆਪਾਂ ਨਿਊਡਲਾਂ ਵਾਸਤੇ ਬੰਦ ਗੋਭੀ ਦੇ ਵੀ ਦੋ ਫੁੱਲ ਜਿਹੜੇ ਆ ਉਹ ਤੋੜ ਲਈਏ। ਤੇ ਇੱਕ ਆਪਾਂ ਜਿਹੜੇ ਕਰੇਟ ਆ ਉਹ ਵੀ ਖਾਲੀ ਕਰਨੇ ਸੀਗੇ। ਇਹਦੇ ਵਿੱਚ ਮੈਂ ਲਗਾਣੀ ਆ ਜ਼ੁਕੀਨੀ। ਇਹ ਤੁਸੀਂ ਦੇਖ ਸਕਦੇ ਕਿਲੋ ਕਿਲੋ ਦਾ ਫੁੱਲ ਆਰਾਮ ਨਾਲ ਹੀ ਹੈਗਾ। ਤੇ ਇਹ ਕਰੇਟ ਵੀ ਬਿਲਕੁਲ ਛੋਟਾ ਜਿਹਾ ਹੀ ਆ, ਦਸ ਇੰਚੀ ਦਾ ਕਰੇਟ ਆ, ਕੋਈ ਬਹੁਤ ਵੱਡਾ ਕਰੇਟ ਨਹੀਂ ਹੈਗਾ। ਇਸੇ ਕਰੇਟ ਦੇ ਵਿੱਚ ਹੀ ਮੈਂ ਹੁਣ, ਕਿਉਂਕਿ ਇਹਦੇ ਵਿੱਚ ਆਪਾਂ ਇੱਕੋ ਵਾਰੀ ਸਬਜ਼ੀ ਲਈ ਆ ਸਿਰਫ ਇਹੀ ਬੰਦ ਗੋਭੀ, ਤੇ ਇਹਨੂੰ ਮੈਂ ਹੁਣ ਬਿਲਕੁਲ ਬਸ ਹਲਕੀ ਜਿਹੀ ਇਹਦੇ ਵਿੱਚ ਖਾਦ ਪਾਉਂਗੀ ਤੇ ਕੁਛ ਮੈਂ ਪਾਣੀ ਇਹਦੇ ਵਿੱਚ ਨੀਮ ਦੀ ਖਲ ਜਿਹੜੀ ਹੁੰਦੀ ਨਿੰਮ ਨਿੰਮ ਦੇ ਪੱਤਿਆਂ ਦੀ ਆਪਾਂ ਖਲ ਬਣਾਈ ਆ, ਆਪਾਂ ਘਰ ਹੀ ਬਣਾਈ ਆ ਆਪਣੇ। ਮੇਰੇ ਕੋਲ ਪੰਜ ਛੇ ਕਿਲੋ ਮੈਂ ਬਣਾਈ ਹੋਈ ਆ ਤੇ ਇੱਕ ਦੋ ਮੁੱਠਾਂ ਆਪਾਂ ਉਹਦੀਆਂ ਪਾ ਕੇ, ਮਿੱਟੀ ਤੁਸੀਂ ਦੇਖ ਸਕਦੇ ਹੋ ਬਿਲਕੁਲ ਆਪਣੀ ਸੌਫਟ ਹੀ ਮਿੱਟੀ ਆ, ਤੇ ਆਪਾਂ ਇਸੇ ਤਰ੍ਹਾਂ ਇਹਦੇ ਵਿੱਚ ਜਿਹੜੀ ਜ਼ੁਕੀਨੀ ਦੇ ਬੂਟੇ ਆ ਉਹ ਲਗਾ ਦੇਣੇ ਆ। ਇੱਧਰ ਆਪਣੇ ਲੱਗੇ ਹੋਏ ਜੀ ਟਮਾਟਰ, ਕਿਉਂਕਿ ਟਮਾਟਰਾਂ ਦਾ ਵੀ ਮੌਸਮ ਹੁਣ ਬਿਲਕੁਲ ਲਗਭਗ ਖਤਮ ਹੀ ਆ, ਤੇ ਇਹ ਵੀ ਮੈਂ ਅੱਜ ਤੋੜ ਲੈਣੇ ਆ ਜਿੰਨੇ ਕੁ ਹੈਗੇ ਆ, ਕਿਉਂਕਿ ਆਪਾਂ ਕਰੇਟ ਖਾਲੀ ਕਰਨੇ ਆ। ਕਰੇਟ ਮੇਰੇ ਕੋਲ ਥੋੜ੍ਹੇ ਆ ਤੇ ਇਸ ਕਰਕੇ ਮੈਂ ਇਹਦੇ ਵਿੱਚ ਵੀ ਕੁਛ ਜ਼ੁਕੀਨੀ ਲਗਾਉਣੇ ਆ ਤੇ ਕੁਛ ਮੈਂ ਲਗਾਉਣੀਆਂ ਹੈਗੀਆਂ ਵਾ ਚੱਪਣ ਕੱਦੂ ਦੀਆਂ ਵੇਲਾਂ। ਇਹ ਵੀ ਆਪਾਂ ਦੇਖੋ ਟਮਾਟਰਾਂ ਦਾ ਰੰਗ ਵੀ ਬਿਲਕੁਲ ਲਾਲ ਹੋ ਚੁੱਕਾ ਆ ਹੁਣ। ਪਿਓਰ ਆਰਗੈਨਿਕ ਟਮਾਟਰ ਆ, ਕੋਈ ਖਾਦ ਨਹੀਂ ਪਾਈ ਹੋਈ ਆਪਾਂ ਇਹਨਾਂ ਨੂੰ, ਕੋਈ ਵੀ ਕੈਮੀਕਲ ਵੀ ਜਿਹੜਾ ਉਹ ਨਹੀਂ ਵਰਤਿਆ ਹੋਇਆ। ਫਿਰ ਵੀ ਤੁਸੀਂ ਦੇਖ ਸਕਦੇ ਹੋ ਟਮਾਟਰਾਂ ਦਾ ਸਾਈਜ਼ ਜਿਹੜਾ ਬਹੁਤ ਵਧੀਆ ਆ। ਅਗਰ ਥੋੜ੍ਹਾ ਛੋਟਾ ਵੀ ਹੋਊਗਾ ਤਾਂ ਕੋਈ ਗੱਲ ਨਹੀਂ, ਆਪਾਂ ਕਿਹੜਾ ਇਹਨਾਂ ਨੂੰ ਸੇਲ ਕਰਨਾ, ਆਪਾਂ ਘਰ ਵਿੱਚ ਹੀ ਖਾਣੇ ਹੁੰਦੇ ਆ। ਇਸ ਕਰਕੇ ਵਿੱਚ ਤੁਸੀਂ ਦੇਖ ਸਕਦੇ ਹੋ ਚੈਰੀ ਟਮਾਟਰ ਵੀ ਬਣ ਗਏ ਇਹਨਾਂ ਨੂੰ ਹੀ।
ਬਿਲਕੁਲ ਛੋਟੇ ਛੋਟੇ ਵੀ ਵਿੱਚ ਹੈਗੇ ਆ ਤੇ ਵਿੱਚ ਵਿੱਚ ਵੱਡੇ ਸਾਈਜ਼ ਦੇ ਵੀ ਹੈਗੇ ਆ। ਥੋੜੇ ਮੈਂ ਕੱਚੇ ਵੀ ਹੁਣ ਤੋੜ ਲੈਣੇ ਆ, ਕਿਉਂਕਿ ਮੈਂ ਬੂਟੇ ਜਿਹੜੇ ਆ ਉਹ ਪੱਟ ਦੇਣੇ ਆ। ਹੁਣ ਇਹਨਾਂ ਨੂੰ ਵੈਸੇ ਵੀ ਬਹੁਤ ਜ਼ਿਆਦਾ ਜਿਹੜੇ ਟਮਾਟਰ ਆ ਉਹ ਨਹੀਂ ਲੱਗਣੇ, ਇਸ ਕਰਕੇ ਮੈਂ ਜਿਹੜੇ ਕੱਚੇ ਆ ਇਹ ਵੀ ਤੋੜ ਲੈਣੇ ਆ, ਕਿਉਂਕਿ ਇਹ ਪੰਜ ਛੇ ਦਿਨ ਬਾਹਰ ਗਰਮੀ 'ਚ ਪਏ ਰਹੇ, ਇਹਨਾਂ ਨੇ ਪੱਕ ਜਾਣਾ ਹੌਲੀ ਹੌਲੀ। ਟਮਾਟਰ ਤੁਸੀਂ ਦੇਖੋ ਮੈਂ ਤੋੜ ਲਏ ਆ, ਕਿੰਨਾ ਸੋਹਣਾ ਕਲਰ ਆ ਟਮਾਟਰਾਂ ਦਾ। ਤੇ ਦੋ ਮੈਂ ਤੋੜ ਲਏ ਆ ਬੰਦ ਗੋਭੀ ਦੇ ਫੁੱਲ, ਦੋ ਤਿੰਨ ਮੈਂ ਤੋੜ ਲਏ ਚੁਕੰਦਰ, ਜਿੰਨੀ ਕੁ ਮੈਨੂੰ ਜ਼ਰੂਰਤ ਸੀਗੀ। ਤੇ ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਤੇ ਹੁਣ ਮੈਂ ਥੋੜ੍ਹੀਆਂ ਜਿਹੀਆਂ ਗਾਜਰਾਂ ਪੱਟਣੀਆਂ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਆ ਗਈ ਆ ਜੀ ਮੈਂ ਗਾਜਰਾਂ ਵਾਲੀ ਸਾਈਡ, ਤੇ ਵਿੱਚੋਂ ਵਿੱਚੋਂ ਆਪਾਂ ਇਸ ਤਰ੍ਹਾਂ ਗਾਜਰਾਂ ਵੀ ਪੱਟ ਲਈਏ। ਇਹ ਪੀਲੀ ਗਾਜਰ ਆ, ਕਿਉਂਕਿ ਗਰਮੀਆਂ ਦੇ ਵਿੱਚ ਇਹੀ ਜ਼ਿਆਦਾਤਰ ਗਾਜਰ ਮਿਲਦੀ। ਦੂਸਰੀ ਜਿਹੜੀ ਗਾਜਰ ਹੁੰਦੀ ਆ ਲਾਲ ਵਾਲੀ, ਉਹ ਸਿਰਫ ਸਰਦੀਆਂ ਸਰਦੀਆਂ 'ਚ ਹੀ ਹੁੰਦੀ ਆ। ਤੁਸੀਂ ਦੇਖ ਸਕਦੇ ਹੋ ਗਾਜਰਾਂ ਵੀ ਬਹੁਤ ਵਧੀਆ ਆਪਣੀਆਂ ਹੋਈਆਂ ਪਈਆਂ, ਡਰੰਮ ਦੇ ਵਿੱਚ ਲਗਾਈਆਂ ਹੋਈਆਂ। ਇਹ ਮੈਂ ਪਾਣੀ ਵਾਲੀ ਟੈਂਕੀ ਜਿਹੜੀ ਹੁੰਦੀ ਆ ਉਹਨੂੰ ਕੱਟ ਕੇ ਉਹਦੇ ਵਿੱਚ ਮੈਂ ਲਗਾਈਆਂ। ਇੰਨੀਆਂ ਕੁ ਮੈਂ ਤੋੜ ਲਈਆਂ ਜਿੰਨੀ ਕੁ ਮੈਨੂੰ ਜ਼ਰੂਰਤ ਸੀਗੀ। ਤੇ ਹੁਣ ਮੈਂ ਤੁਹਾਨੂੰ ਕੁਛ ਡਰੰਮ ਦੇ ਵਿੱਚ ਆਪਣੇ ਬੂਟੇ ਦਿਖਾਉਂਦੀ ਆ। ਇਹ ਤੁਸੀਂ ਦੇਖ ਸਕਦੇ ਹੋ ਡਰੰਮ, ਇਹ ਵਾਲਾ ਲੋਹੇ ਦਾ, ਇਹ ਬਾਕੀ ਸਾਰੇ ਪਲਾਸਟਿਕ ਦੇ ਡਰੰਮ ਆ ਮੇਰੇ ਕੋਲ। ਇਹ ਮੇਰੀ ਖੀਰਿਆਂ ਦੀ ਪਨੀਰੀ ਤਿਆਰ ਹੋ ਰਹੀ ਆ। ਇੱਧਰ ਮੇਰੇ ਲੱਗੇ ਹੋਏ ਕਰੇਲਿਆਂ ਦੇ ਬੂਟੇ ਤੁਸੀਂ ਦੇਖ ਸਕਦੇ ਹੋ। ਇਹ ਵਾਸ਼ਿੰਗ ਮਸ਼ੀਨ ਦਾ ਜਿਹੜਾ ਟੱਬ ਹੁੰਦਾ ਉਹਦੇ ਵਿੱਚ ਲੱਗੇ ਹੋਏ ਆ। ਇਹ ਮੈਂ ਕੁਛ ਲਾਈਆਂ ਹੋਈਆਂ ਤਰਾਂ, ਪੰਜਾਬੀ 'ਚ ਤਾਂ ਅਸੀਂ ਤਰਾਂ ਹੀ ਕਹਿ ਦਿੰਨੇ ਆ। ਇੱਧਰ ਵੀ ਪਾਣੀ ਵਾਲੀ ਟੈਂਕੀ ਦੇ ਵਿੱਚ ਤਰਾਂ ਹੀ ਮੈਂ ਲਗਾਈਆਂ ਹੋਈਆਂ। ਇੱਧਰ ਮੈਂ ਕੁਛ ਲਗਾਏ ਹੋਏ ਚੁਕੰਦਰ। ਇਹ ਵੀ ਮੈਂ ਕਰੇਲੇ ਲਗਾਏ ਹੋਏ ਆ। ਕਰੇਲਿਆਂ ਦੇ ਮੈਂ ਕਾਫੀ ਸਾਰੇ ਬੂਟੇ ਲਗਾਏ ਆ, ਕਿਉਂਕਿ ਕਰੇਲਿਆਂ ਦੀ ਵਰਤੋਂ ਗਰਮੀ ਦੇ ਵਿੱਚ ਜ਼ਿਆਦਾ ਹੁੰਦੀ ਆ। ਇਹ ਹੈਗੇ ਆਪਣੇ ਖੀਰੇ, ਤਰਾਂ, ਕੁਛ ਪਿਆਜ਼, ਤੇ ਇਹਦੇ ਵਿੱਚ ਮੈਂ ਦੋ ਲਗਾਤੀਆਂ ਲੌਕੀ ਦੇ ਬੂਟੇ, ਕਿਉਂਕਿ ਪਿਆਜ਼ ਹੁਣ ਪੱਟੇ ਜਾਣੇ ਹਰੇ ਤੇ ਬਾਅਦ 'ਚ ਆਪਣੀਆਂ ਲੌਕੀ ਜਿਹੜੀਆਂ ਉਹ ਚੱਲ ਪੈਣਗੀਆਂ। ਇੱਧਰ ਵੀ ਆਪਣੀਆਂ ਲੌਕੀ ਲੱਗੀਆਂ ਹੋਈਆਂ, ਵੱਡੇ ਡਰੰਮ ਦੇ ਵਿੱਚ ਲਗਾਈਆਂ ਹੋਈਆਂ, ਢਾਈ ਸੌ ਲੀਟਰ ਦਾ ਡਰੰਮ ਆ। ਇੱਧਰ ਕੁਛ ਲਸਣ, ਇਹ ਮੈਂ ਕੁਛ ਗਮਲੇ ਹਜੇ ਭਰ ਕੇ ਤਿਆਰ ਕਰ ਰਹੀ ਹਾਂ, ਇਹਨਾਂ ਦੇ ਵਿੱਚ ਲਗਾਣੀ ਆਪਾਂ ਲਾਲ ਭਿੰਡੀ। ਇਹ ਸੀ ਆਪਣਾ ਸਾਰਾ ਅੱਜ ਗਾਰਡਨ ਓਵਰਵਿਊ, ਤੁਸੀਂ ਦੇਖ ਸਕਦੇ ਹੋ। ਇਹ ਸੀ ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ। ਉਮੀਦ ਕਰਦੀ ਹਾਂ ਕਿ ਤੁਹਾਨੂੰ ਵਧੀਆ ਲੱਗੀ ਹੋਈ। ਜੇਕਰ ਵਧੀਆ ਲੱਗੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਜਿਉਂਦੇ ਵਸਦੇ ਰਹੋ।